ਤੇ ਮੇਰੇ ਭਤੀਜ ਨੂੰ ਸੀ ਜੀ ਗੁਰਦੁਆਰਾ ਕਟਾਣਾ ਦੇਖਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਜਾ ਰਹੀ ਸੀ ਖਨਨ ਪੱਲਾ ਹੈ ਸਾਡੇ ਪਿੰਡੇ ਰਹਦੇ ਸੀ ਮਹੀਨੇ ਕੋ ਇਹਨਾਂ ਨੇ ਸ਼ਿਫਟ ਕਰ ਲਿਆ ਸੀ ਖੰਨੇ ਰਹਿਣਾ ਤੇ ਬਰਦਾਲਾਂ ਦੇ ਵਿੱਚੇ ਬਰਦਾਲਾਂ ਪਿੰਡ ਦੇ ਵਿੱਚੇ ਕਿਸੇ ਟਰੱਕ ਦੇ ਨਾਲ ਬਹੁਤ ਬੁਰਾ ਐਕਸੀਡੈਂਟ ਹੋਇਆ ਇਹਨਾਂ ਦੇ ਨਾਲ ਇਹਨਾਂ ਦੀ ਛੋਟੀ ਬੇਟੀ ਵੀ ਸੀ ਜਿਹਦੇ ਬਹੁਤ ਸੱਟਾਂ ਲੱਗੀਆਂ ਉਹਨੂੰ ਪਹਿਲਾਂ ਇੱਥੋਂ ਸਿਵਲ ਹਸਪਤਾਲ ਖੰਨਾ ਲਗੇ ਤੇ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਸਿਵਲ ਹਸਪਤਾਲ ਖੰਨਾ ਤੋਂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹੈ ਤੇ ਰਾਜ਼ਮੀਤ ਕੌਰ ਦੀ ਲਾਸ਼ ਇੱਥੇ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਮੋਰਚਰੀ ਦੇ ਵਿੱਚ ਰੱਖੀ ਗਈ ਆ ਕੱਲ ਨੂੰ ਸ਼ਾਇਦ ਇਹਨਾਂ ਦਾ ਪੋਸਟ ਮਾਰਟਮ ਹੋ ਕੇ ਅਸੀਂ ਸੰਸਕਾਰ ਕਰਾਂਗੇ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਬਨ ਕੇ ਬੇਨਤੀ ਕਰਦਾ ਕਿ ਸਾਡੇ ਘਰ ਦਾ ਮੈਂਬਰ ਚਲੇ ਗਿਆ ਛੋਟੇ ਛੋਟੇ ਬੱਚੇ ਨੇ ਦੁੱਖਾਂ ਦਾ ਪਹਾੜ ਟੁੱਟ ਪਿਆ ਇਹ ਜਿਹੜੀਆਂ ਸਾਡੀਆਂ ਮੌਤ ਮੌਤ ਖਾਣੀਆਂ ਸੜਕਾਂ ਨੇ ਗਵਰਨਮੈਂਟ ਇਹਨਾਂ ਦਾ ਇਲਾਜ ਕਰੇ ਸਾਡੇ ਡਰਾਈਵਰਾਂ ਨੂੰ ਚੰਗੀ ਤਰ੍ਹਾਂ ਗੱਡੀਆਂ ਡਰਾਈਵ ਕਰਨ ਦੀ ਸਖਲਾਈ ਦਿੱਤੀ ਜਾਵੇ ਇਹਨਾਂ ਦੇ ਸਕੂਲ ਖੋਲੇ ਜਾਣ ਇਹਨਾਂ ਨੂੰ ਸਖਲਾਈ ਕਰਵਾਇਆ ਜਾਵੇ ਕਿਉਂਕਿ ਇਹਨਾਂ ਨੂੰ ਕਿਸੇ ਵੀ ਸੜਕ ਦੇ ਰੂਲ ਤੇ ਨਿਯਮ ਦਾ ਪਤਾ ਹੀ ਨਹੀਂ ਹੈ ਇੱਕ ਨਸ਼ਿਆਂ ਦੇ ਨਾਲ ਜਿਹੜਾ ਵੀ ਕੋਈ ਇਹਨਾਂ ਦੇ ਡਰਗ ਟੈਸਟ ਕੀਤੇ ਜਾਣ ਜਿਹੜਾ ਵੀ ਡਰਾਈਵਰ ਕੋਈ ਨਸ਼ਾ ਕਰਦਾ ਡਰਗ ਟੈਸਟ ਦੇ ਵਿੱਚ ਪਾਇਆ ਗਿਆ ਉਹਦਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਵੇ ਇਹ ਹੀ ਮੇਰੀ ਪ੍ਰਸ਼ਾਸਨ ਨੂੰ ਵਰ ਸਰਕਾਰ ਨੂੰ ਇਹਨਾਂ ਦੀ ਉਮਰ ਬਹੁਤ ਘੱਟ ਸੀ ਛੋਟੀ ਬੱਚੀ ਬੱਚਾ ਇਹਨਾਂ ਦੇ ਕੋਲ ਸਿਰਫ 1.5 ਸਾਲ ਦਾ ਵੱਡੀ ਬੇਟੀ ਇਹਨਾਂ ਨੂੰ ਕੋਈ 7 ਸਾਲ ਦੀ ਸੀ ਇਹਨਾਂ ਦੀ ਆਪਣੀ ਉਮਰ ਸਾਰੀ 23 ਸਾਲ ਸੀ ਕਿੱਥੇ ਤੇ ਰਹਿਣੇ ਆਲੇ ਨੇ ਜੀ ਪਿੰਡ ਕੋਟ ਲੰਗੂ ਰਾਏ ਤਹਿਸੀਲ ਜਲਾਲੋਦਿਆਣਾ ਔਰ ਇਹ ਕਿਸ ਚੀਜ਼ ਤੇ ਸੀਗੇ ਜੀ ਇਹ ਐਕਟਿਵ ਹਾਤੇ ਸੀ ਜੀ ਤੇ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ ਅ ਟਰੱਕ ਨਾਲ ਪਤਾ ਲੱਗਿਆ ਬਸਨ ਟਰੱਕ ਨਾਲ ਹੋਇਆ ਐਕਸੀਡੈਂਟ ਟਰੱਕ ਡਰਾਈਵਰ ਤੇ ਟਰੱਕ ਨੂੰ ਬਰਦਾਲਾ ਪਲੇਸਟਾਉਂਕੀ ਦੇ ਵਿੱਚ ਉਹਨਾਂ ਨੇ ਅ ਡੇਟੇਨ ਕਰ ਲਿਆ ਤੇ ਸਮਰਾਲੇ ਵੱਲ ਆ ਰਹੇ ਸੀਗੇ ਜੀ ਨਹੀਂ ਜੀ ਖੰਨੇ ਨੂੰ ਜਾ ਰਹੇ ਸੀ ਜੀ ਇਹ ਬੱਚੀ ਦੀ ਬੱਚੀ ਦੀ ਹਾਲਤ ਕਾਫੀ ਨਾਜ਼ੁਕ ਆ ਉਸ ਨੂੰ ਵੀ ਇਸੇ ਕਰਕੇ ਸਿਵਲ ਹਸਪਤਲ ਹਸਪਤਲ ਤੋਂ ਚੰਡੀਗੜ੍ਹ 32 ਸੈਕਟਰ ਤੇ ਰੈਫਰ ਕੀਤਾ ਹੈ ਬਹੁਤ ਵਿਚਾਰੇ ਗਰੀਬ ਫੈਮਿਲੀ ਦੇ ਨਾਲ ਜੂਝ ਰਹੇ ਸੀ ਹੁਣ ਪਤਾ ਨਹੀਂ ਕਿ ਬੱਚਿਆਂ ਨੂੰ ਕਿਵੇਂ ਪਾਲੂਗਾ ਇਹਨਾਂ ਦਾ ਫਾਦਰ ਕਿਵੇਂ ਨਹੀਂ ਕਿੰਨੀ ਕਿੰਨੀ ਉਮਰ ਸੀ ਬੱਚੀ ਦੀ ਬੱਚੀ ਦੀ ਉਮਰ 7.5 ਸਾਲ ਆ ਜੀ ਤੇ ਉਸ ਦੀ ਆਪਣੀ ਜਾਨ ਗਵਾਉਣੇ ਵਾਲੀ ਦੀ ਉਮਰ 32 ਸਾਲ ਸੀ ਔਰ ਤੁਹਾਨੂੰ ਤੁਹਾਡੇ ਕੀ ਲੱਗਦੇ ਸੀਗੇ ਜੀ ਮੇਰੇ ਭਤੀਜ ਨੂੰ ਸੀ ਮੇਰੇ ਸਕੇ ਬ੍ਰਦਰ ਦਾ ਵਿਚਾਲਲਾ ਲੜਕਾ ਉਸ ਦੀ ਵਾਈਸ ਸੀ ਸਾਡੇ ਕੋਲ ਹੀ ਕੱਲ 4 ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਨਾਲ ਆਇਆ ਸੀਗਾ ਉਦੋਂ ਪੇਸ਼ੈਂਟ ਸੀਗਾ ਜਿਹੜਾ ਐਂਬੂਲੈਂਸ ਲੈ ਕੇ ਆਈ ਸੀ ਉਹਨੂੰ ਉਸ ਟਾਈਮ ਉਹ ਅਨਨੋਨ ਸੀਗਾ ਬਾਅਦ ਵਿੱਚ ਉਹ ਪੇਸ਼ੈਂਟ ਸਾਡੇ ਕੋਲ ਬ੍ਰੌਟ ਡੈੱਡ ਹੀ ਆਇਆ ਸੀਗਾ ਬਾਅਦ ਵਿੱਚ ਉਹ ਆਇਡੈਂਟੀਫਾਈ ਹੋ ਗਈ ਸੀ ਐਜ਼ ਅ ਰਾਜਨੀਤ ਪਤ ਵਾਈਫ ਆਫ ਗੁਰਜੋਤ ਸਿੰਘ 34 ਈਅਰ ਫੀਮੇਲ ਹੈ ਤੇ ਰਹਿਣ ਵਾਲੀ ਉਹ ਹੁਮਕਲਾਂ ਦੀ ਹੈ ਕੋਰਨ ਜੀ ਮੈਮ ਕੁਇਆ ਟਸਟਸ ਐਕਸੀਡੈਂਟ ਜੋ ਫਸਟ ਇਨਫੋਰਮੇਸ਼ਨ ਸਾਨੂੰ ਪੁਲਿਸ ਵੱਲੋਂ ਦਿੱਤੀ ਗਈ ਸੀ ਉਹਦੇ ਹਿਸਾਬ ਨਾਲ ਉਹ ਆਰਐਸਏ ਸੀਗਾ ਰੋਡਸਾਈਡ ਐਕਸੀਡੈਂਟ ਤੇ ਹੈਡਿੰਸ ਵੀ ਭਾਵੇਂ ਪੋਸਟਮਾਰਟਮ ਤੋਂ ਬਾਅਦ ਸੀ ਸਾਰਾ ਦਸਤਾਵੇਜ਼ ਤੁਸੀਂ ਇਹ ਪਤਾ ਵੀ ਨਾਲ ਪੁੱਛਾਵੇ ਸੀ ਉਹ ਪੁੱਛਿਆ ਰਿਹਾ ਜੀ ਉਹ ਸਾਡੇ ਕੋਲ ਨਹੀਂ ਆਇਆ ਸੀਗਾ ਬਟ ਉਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ 3 ਸਾਲ ਦੀ ਬੱਚੀ ਸੀ ਉਹ ਬੱਚਾ ਸਾਡੇ ਕੋਲ ਨਹੀਂ ਆਈ ਸੀ